বল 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 ਨੋਟੋੜਾ ਜੀ ਰਵਿੰਦਰ ਸਿੰਘ ਪਿੰਡ ਤੇਵਾਲ ਇੱਕ ਗੱਡੀ ਡਿੱਗੀ ਕੀ ਮਾਮਲਾ ਪੁਰਾ ਗੱਡੀ ਡਿੱਗੀ ਡਿਵਾਡਰੇ ਤੇ ਆਇ ਨਹੀਂਗਾ ਨਹੀਂ ਪਤਾ ਲੱਗਾ ਉਹਨੂੰ ਗੱਡੀ ਦੇ ਵਿੱਚ ਜਿਹੜੀ ਗੱਡੀ ਦੇ ਬੰਦੇ ਸੀਗੇ ਉਹ ਬੰਦੇ ਸੀ ਸਹੀ ਹਾਲਾਤ ਸਟਾ ਡੋਟਾ ਲੱਗੀਆਂ ਉਹਦੇ ਮੁੰਡੇ ਦੇ ਗੱਡੀ ਡਿੱਗਣ ਦਾ ਕਾਰਨ ਕੀ ਤੁਹਾਨੂੰ ਕੀ ਲੱਗਦਾ ਗੱਡੀ ਕਾਰਨ ਦਾ ਕਾਰਨ ਇਹ ਡਿਵਾਡਰੇ ਆਇ ਨਹੀਂਗਾ ਨਾਲ ਡੁੱਗੀ ਬਹੁਤ ਹੈ ਅੱਗੇ ਵੀ ਇੱਥੇ ਆ ਅੱਗੇ ਵੀ ਪੰਜ ਸਾਲ ਅਕਸੀਡੈਂਟ ਹੋਏ ਆ ਇੱਦਾਂ ਦੇ ਗੱਡੀਆਂ ਵਾਲੇ ਗਵਰਨਮੈਂਟ ਨੂੰ ਤਾਂ ਚਾਹੀਦਾ ਵੀ ਚੈ ਡਿਵਾਇਡਰ ਬਣਾਉਣਾ ਚਾਹੀਦਾ ਜੀ ਪਰ ਉੱਚੀ ਕਰਨੀ ਚਾਹੀਦੀ ਮੇਰੇ ਲੋਕਾਂ ਨੂੰ ਕਈਆਂ ਨੂੰ ਤਾਂ ਪਰਿਆ ਨਹੀਂ ਹੋ ਰਹੀ ਇੱਥੇ ਸੁਣਦਾ ਵੀ ਤੇ ਐਣੀ ਆ ਜਿਹਨੂੰ ਕੋਈ ਦੋ ਚਾਰ ਗੱਲਾਂ ਸੁਣ ਕੇ ਉਹ ਵੀ ਨਿਕਲ ਜਾਂਦਾ ਕਿਉਂ ਤੁਹਾਡੀ ਮੰਗ ਹੈਗੀ ਵੀ ਸਾਡੀ ਮੰਗ ਹੈ ਕਿ ਆ ਪੂਰੀ ਨਹਿਰ 'ਤੇ ਡਿਵਾਇਡਰ ਬਣਾਉਣਾ ਚਾਹੀਦਾ ਔਰ ਪੱਕੇ ਅੰਦੇ ਲੱਗਣੇ ਚਾਹੀਦੇ ਹੈ ਇਹ ਗੱਡੀ ਦੀ ਕੀ ਗੱਡੀ ਪਿੰਡ ਦੀ ਗੱਡੀ ਹੈ ਗੱਡੀ ਘਰਵਾਲੇ ਪਿੰਡ ਦੀ ਹੈ ਠੀਕ ਹੈ ਕੋਈ ਪਛਾਹ ਹੋ ਗਿਆ ਬੰਦੇ ਦਾ ਹਾਂ ਬੰਦਿਆ ਪਛਾਹ ਹੋ ਗਿਆ ਲੇਕਿਨ ਤੁਹਾਡੀ ਵੱਧ ਤੋਂ ਵੱਧ ਡਿਮਾਂਡ ਗੌਰਮੈਂਟ ਕੋਲ ਹੋਈ ਹੈ ਕਿ ਇਥੇ ਡਵਾਈਡਰ ਬਣਾਉਣਾ ਚਾਹੀਦਾ ਸੇਫਟੀ ਨਹੀਂ ਹੈ ਮੇਰਾ ਨਾਮ ਰਾਣਾ ਜੀ ਪਿੰਡ ਕੁਵਾਲ ਹੈ ਇੱਥੇ ਵੀ ਗੱਡੀ ਨਿਆਹ ਦੀ ਡਿਗੀ ਹੈ ਕੀ ਮਾਮਲਾ ਚੱਲ ਰਿਹਾ ਹੈ ਇਹ ਭਾਜੀ ਗੱਡੀ ਰਾਤ ਲਗਭਗ 10 ਵਜੇ ਕਰੀਬ ਡਿਗੀ ਹੈ ਇੱਥੇ ਅਕਸਰ ਇਹ ਹਾਸੇ ਹੁੰਦੇ ਰਹਿੰਦੇ ਆ ਕਿਉਂਕਿ ਇੱਥੇ ਸੇਫਟੀ ਵਾਲੀ ਹੈ ਜਿਸ ਕਰਕੇ ਹਰ ਮਹੀਨੇ 2 ਮਹੀਨੇ ਬਾਅਦ ਕੋਈ ਨਾ ਕੋਈ ਗੱਡੀ ਡਿਗ ਰਹੀ ਦੀ ਹੈ ਗੱਡੀ ਚ ਲੋਕ ਸੀ ਉਹ ਸਹੀ ਸਲਾਮਤ ਬਾਰ ਕਰਤੇ ਗਏ ਕਿ ਠੀਕ ਹੈ ਹਾਂਜੀ ਹਾਂਜੀ ਉਹਨਾਂ ਨੂੰ ਸਹੀ ਸਲਾਮਤ ਕੱਢ ਲਿਆ ਗਿਆ ਉਹਨਾਂ ਦੀ ਥੋੜੀ ਬਹੁਤ ਸੱਟਾਂ ਲੱਗੀਆਂ ਉਹਨਾਂ ਦੇ ਵੀ ਬਟ ਅਸੀਂ ਇਹੀ ਪ੍ਰਸ਼ਾਸਨ ਅੱਗੇ ਮੰਗ ਕਰਦੇ ਆ ਕਿ ਇਹ ਛੇਤੀ ਤੋਂ ਛੇਤੀ ਸੇਫਟੀ ਵਾਲ ਬਣਾਇਆ ਜਾਵੇ ਤਾਂ ਜੋ ਜਿਹੜੇ ਹਾਸੇ ਆ ਦਿਨ ਬਰ ਦਿਨ ਹੋ ਰਿਹਾ ਇਹਨਾਂ ਤੇ ਰੋਕ ਲੱਗੀ ਜਾਏ ਪਹਿਲੇ ਵੀ ਕੋਈ ਇੱਥੇ ਨੇ ਗੱਡੀ ਜਿਵੇਂ ਢਿਕੇ ਰਹਿ ਜਾਂਦੀ ਢਿਕੇ ਹਾਂਜੀ ਹਾਂਜੀ ਸ਼ਾਇਦ 2 ਕੁ ਮਹੀਨੇ ਪਹਿਲੇ ਵੀ ਇੱਕ ਗੱਡੀ ਆਪਾਂ ਗੱਡੀ ਹੈ ਇੱਥੇ ਆਏ ਦਿਨੇ ਮਹੀਨੇ ਡੇਢ ਮਹੀਨੇ ਬਾਅਦ ਕਿਤੇ ਕੋਈ ਨਾ ਕੋਈ ਗੱਡੀ ਢੀਕੀ ਰਹਿੰਦੀ ਹੈ ਮੋਤਾ ਵੀ ਨੂੰ ਮੰਗੀ ਕਰਦੇ ਹੋ ਮੰਗ ਸਾਡੀ ਉਹੀ ਹੈ ਕਿ ਜਿੰਨਾ ਵੀ ਪ੍ਰਸ਼ਾਸਨ ਅੱਗੇ ਹੀ ਹੈ ਕਿ ਜਿੱਦੇ ਵੀ ਇਹ ਸੇਫਟੀ ਵਾਲਾ ਸਭ ਤੋਂ ਪਹਿਲੇ ਇਤੇ ਹੀ ਕੰਮ ਕੀਤਾ ਜਾਏ ਛੇਤੀ ਜਲਦ ਤੋਂ ਜਲਦ ਐਕਸ਼ਨ ਲਏ ਜਾਵੇ ਗਾਹ ਜੋ ਜਿਹੜੇ ਮਾਮਾ ਦੇ ਪੁੱਤ ਮਰ ਰਹੇ ਆ ਦਿਨ ਪਰ ਦਿਨ ਇਤੇ ਹਾਸੇ ਹੋ ਰਿਹਾ ਉਹ ਹਾਸਿਆਂ ਦੇ ਰੋਕਥਾਮ ਲੱਗੇ